PUNJAB24 ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਮਹਾਨ ਕਾਰ ਸੇਵਾ ਸ਼੍ਰੀ ਅਚਲੇਸ਼ਵਰ ਧਾਮ ਦੇ ਪਵਿੱਤਰ ਸਰੋਵਰ ਦੀ ਕਾਰ ਸੇਵਾ ਸ਼ੁਰੂ ਹੋਈ ਹੈ, ਉਸ ਦੇ ਦਰਸ਼ਨ ਕਰਾਵਾਂਗੇ। ਸੰਗਤਾਂ 'ਚ ਕਿੰਨਾ ਉਤਸ਼ਾਹ ਹੈ, ਉਸ ਬਾਰੇ ਦੱਸਾਂਗੇ। ਗੁਰੂ ਸੰਗਤਾਂ ਬੜੀਆਂ ਹੁੰਮ ਹੁਮਾ ਕੇ ਪਵਿੱਤਰ ਸਰੋਵਰ ਦੀ ਕਾਰ ਸੇਵਾ 'ਚ ਜੁਟੀਆਂ ਹੋਈਆਂ ਹਨ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੇਵਾ 'ਚ ਸੰਗਤਾਂ ਤਨ ਮਨ ਧਨ ਦੇ ਨਾਲ ਆਪਣਾ ਸੇਵਾ 'ਚ ਨੂੰ ਸਮਰਪਿਤ ਹੋਈਆਂ ਹਨ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਸ਼੍ਰੀ ਅਚਲੇਸ਼ਵਰ ਧਾਮ ਮੰਦਰ ਕਾਰ ਸੇਵਾ ਟਰਸਟ ਦੇ ਮੁਖੀ ਸ਼੍ਰੀ ਪਵਨ ਕੁਮਾਰ ਪੰਮਾ ਦੇ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ 25 ਸਾਲਾਂ ਬਾਅਦ ਮੁੜ ਇਹ ਕਾਰ ਸੇਵਾ ਸ਼ੁਰੂ ਕਰਵਾਈ ਗਈ ਹੈ। ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਨੂੰ ਲੈ ਕੇ ਸੰਗਤਾਂ ਪਿਛਲੇ ਕਈ ਦਿਨਾਂ ਤੋਂ ਤਿਆਰੀਆਂ 'ਚ ਜੁਟੀਆਂ ਹੋਈਆਂ ਸਨ। ਅੱਜ ਸਵੇਰੇ ਪਹਿਲਾਂ ਹਵਨ ਜੱਗ ਕੀਤਾ ਗਿਆ, ਉਪਰੰਤ ਹਨੂਮਾਨ ਚਾਲੀਸਾ ਤੇ ਮੰਤਰਾਂ ਦਾ ਉਚਾਰਨ ਕਰਨ ਤੋਂ ਬਾਅਦ ਕਾਰ ਸੇਵਾ ਹਰ ਹਰ ਮਹਾਦੇਵ ਦੇ ਜੈਕਾਰਿਆਂ ਨਾਲ ਆਰੰਭ ਹੋਈ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੰਗਤਾਂ ਇਸ ਪਵਿੱਤਰ ਸਰੋਵਰ ਦੇ ਵਿੱਚ ਜੁਟੀਆਂ ਹੋਈਆਂ ਹਨ। ਬੱਚੇ, ਜਵਾਨ, ਬੁੱਢੇ, ਸਤਿਕਾਰਯੋਗੀ ਬੀਬੀਆਂ ਵੀ ਇਸ ਸੇਵਾ 'ਚ ਪੂਰੀ ਮਤਲਬ ਸ਼ਿੱਦਤ ਦੇ ਨਾਲ ਜੁਟੀਆਂ ਹੋਈਆਂ ਹਨ ਤੇ ਸੇਵਾ ਕਰਕੇ ਪਾਵਨ ਸਥਾਨ ਦੀਆਂ ਖੁਸ਼ੀਆਂ ਲੈ ਰਹੀਆਂ ਨੇ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਪਵਿੱਤਰ ਸਰੋਵਰ ਸਰਬ ਸਾਂਝੀਵਾਲਤਾ ਦਾ ਪ੍ਰਤੀਕ ਹੈ, ਕਿਉਂਕਿ ਸ਼੍ਰੀ ਅਚਲੇਸ਼ਵਰ ਧਾਮ ਦੇ ਨਾਲ ਹੀ ਸਾਹਮਣੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਸਥਾਨ, ਪਵਿੱਤਰ ਗੁਰਦੁਆਰਾ ਸਿੱਧ ਗੋਸ਼ਟ ਸਥਾਨ, ਗੁਰਦੁਆਰਾ ਅਚਲ ਸਾਹਿਬ ਸੁਸ਼ੋਭਿਤ ਹੈ। ਗੁਰਦੁਆਰਾ ਅਚਲ ਸਾਹਿਬ ਤੇ ਸ਼੍ਰੀ ਅਚਲੇਸ਼ਵਰ ਮੰਦਰ ਧਾਮ ਦਾ ਪਵਿੱਤਰ ਸਰੋਵਰ ਸਾਂਝਾ ਗਿਣਿਆ ਜਾਂਦਾ ਹੈ ਅਤੇ ਸਰਬ ਸਾਂਝੀਵਾਲਤਾ ਦਾ ਪ੍ਰਤੀਕ ਦੇ ਹੈ। ਇੱਥੇ ਬਿਨਾਂ ਜਾਤ ਪਾਤ ਭੇਦਭਾਵ ਤੋਂ ਸਾਰੇ ਹੀ ਧਰਮਾਂ ਦੇ ਲੋਕ ਆਣ ਕੇ ਆਪਣੀਆਂ ਮੰਨਤਾਂ ਮੰਗਦੇ ਹਨ, ਮੰਨਤਾਂ ਪੂਰੀਆਂ ਹੁੰਦੀਆਂ ਹਨ, ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰੀਆਂ ਜਾਂਦੀਆਂ ਹਨ। ਦੋਵਾਂ ਸਥਾਨਾਂ ਦੇ ਪਵਿੱਤਰ ਸਰੋਵਰ ਦੀ ਸੇਵਾ ਨੂੰ ਲੈ ਕੇ ਸੰਗਤਾਂ ਤਨ ਦੇ ਨਾਲ, ਮਨ ਦੇ ਨਾਲ ਤੇ ਧਨ ਦੇ ਨਾਲ ਵੀ ਸੇਵਾ ਕਰ ਰਹੀਆਂ ਹਨ। ਛੋਟੇ ਬੱਚੇ ਵੀ ਸੇਵਾ 'ਚ ਜੁਟੇ ਹੋਏ ਹਨ। ਸੋ ਸਾਰੀਆਂ ਸੰਗਤਾਂ ਦੇ ਵੱਲੋਂ ਇਸ ਸੇਵਾ ਦੇ ਮਹਾਕੁੰਭ 'ਚ ਇਹ ਜਦ ਸਾਰਾ ਯੋਗਦਾਨ ਪਾਇਆ ਜਾਣਾ। ਇਹ ਸੇਵਾ ਨਿਰੰਤਰ ਚੱਲਦੀ ਰਹਿਣੀ ਹੈ, ਕਿਉਂਕਿ ਸਰੋਵਰ ਵੱਡਾ ਹੈ, ਇਸ ਦੇ ਵਿੱਚ ਕਈ ਦਿਨਾਂ ਤੋਂ ਇਹ ਸੇਵਾ ਜਿਹੜੀ ਇਹ ਚੱਲਣੀ ਹੈ। ਸਾਰੀ ਸੰਗਤ ਦਾ ਧੰਨਵਾਦ। ਤੁਸੀਂ ਦੇਖਦੇ ਰਹੋ PUNJAB24। ਧੰਨਵਾਦ।
ਮੈਂ ਸਾਰੀਆਂ ਸੰਗਤਾਂ ਨੂੰ ਅੱਜ ਬਹੁਤ ਬਹੁਤ ਵਧਾਈ ਦਿੰਦਾ। ਲੋਕਾਂ ਦਾ ਉਤਸ਼ਾਹ ਬੜਾ, ਅਚਲੇਸ਼ਵਰ ਸਾਹਿਬ ਦੀ ਜਿਹੜੀ ਕਾਰ ਸੇਵਾ ਹੋ ਰਹੀ ਹੈ। ਬਾਕੀ ਮੈਂ ਹਰ ਇੱਕ ਨੂੰ ਪ੍ਰਾਰਥਨਾ ਕਰਾਂਗੇ ਕਿ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਪਾਓ। ਬੜਾ ਪਵਿੱਤਰ ਸਥਾਨ ਹੈ। ਜੈ ਹਿੰਦ, ਜੈ ਰਾਮ।
ਅੱਜ ਬਹੁਤ ਮੁਬਾਰਕ ਦਿਨ ਹੈ ਕਿ ਅਚਲੇਸ਼ਵਰ ਧਾਮ ਦੀ, ਜਿੱਥੇ ਪਹਿਲਾਂ 50 ਸਾਲ ਪਹਿਲਾਂ 75 76 ਚ ਹੋਈ ਸੀ, ਉਸ ਤੋਂ ਬਾਅਦ ਫਿਰ 25 ਸਾਲ ਬਾਅਦ ਹੋਈ, ਔਰ ਐਡਾ ਪਵਿੱਤਰ ਦਿਨ ਹੈ ਕਿ ਅੱਜ 25 ਸਾਲ ਬਾਅਦ ਫਿਰ ਇਹ ਸੇਵਾ ਜਿਹੜੀ ਸ਼ੁਰੂ ਹੋ ਰਹੀ ਹੈ। ਸਾਰੀਆਂ ਸੰਗਤਾਂ ਦਾ ਜਿੱਦਾਂ ਹੜ੍ਹ ਆਇਆ ਦਾ ਹੈ, ਇਹ ਸੇਵਾ ਜਿਹੜੀ ਹੈ ਸ਼ਿਵ ਸ਼ੰਕਰ ਜੀ ਦੀ ਕਿਰਪਾ ਦੇ ਨਾਲ ਬਹੁਤ ਜਲਦੀ ਜਲਦੀ ਇਹ ਸੰਪੰਨ ਹੋਏਗੀ। ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ, ਧੰਨਵਾਦ।
ਸੇਵਾ ਜਿਹੜੀ ਸ਼ੁਰੂ ਹੋਈ ਹੈ, ਕਿੰਨੇ ਸਾਲਾਂ ਬਾਅਦ ਹੋਈ?
25 ਸਾਲ ਪਹਿਲਾਂ ਹੀ ਸ਼੍ਰੀ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਨੇ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕੀਤੀ ਸੀ ਔਰ ਅੱਜ ਫੇਰ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਨੂੰ 25 ਸਾਲ ਬਾਅਦ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਔਰ ਸ਼ਹਿਰ ਨੂੰ ਅਸੀਂ ਇੱਕ ਮਹੀਨੇ ਤੋਂ ਹੀ ਪਹਿਲਾਂ ਹੱਥ ਜੋੜ ਕੇ ਪ੍ਰਾਰਥਨਾ ਕਰ ਰਹੇ ਸੀ ਕਿ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਦੇ ਵਿੱਚ ਸ਼ਾਮਲ ਹੋ। ਅੱਜ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਕਿੰਨਾ ਕੁ ਸੈਲਾਬ ਹੈ ਸ਼ਹਿਰ ਦਾ, ਕਿੰਨਾ ਕੁ ਉਹਨਾਂ ਦੇ ਮਨ 'ਚ ਉਤਸ਼ਾਹ ਹੈ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਨ ਵਾਸਤੇ। ਔਰ ਮੈਂ ਬਹੁਤ ਅੱਜ ਖੁਸ਼ ਹਾਂ ਕਿਉਂਕਿ ਦੂਸਰੀ ਵਾਰ ਸਾਡੀ ਟੀਮ ਨੂੰ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਨ ਦਾ ਮੌਕਾ ਮਿਲਿਆ ਹੈ ਔਰ ਅਸੀਂ ਇਹ ਸਮਝਦੇ ਹਾਂ ਕਿ ਬਹੁਤ ਜਲਦੀ ਹੀ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਦਾ ਕੰਮ ਜਿਹੜਾ ਪੂਰਾ ਕਰ ਲਿਆ ਜਾਏਗਾ ਔਰ ਪਵਿੱਤਰ ਜਲ ਦੁਬਾਰਾ ਇਸ ਪਵਿੱਤਰ ਸਰੋਵਰ ਦੇ ਵਿੱਚ ਪਾ ਦਿੱਤਾ ਜਾਏਗਾ।
ਕਿੰਨੇ ਕੁ ਦਿਨ ਤੱਕ ਲਗਭਗ ਜਿਹੜੀ ਕਾਰ ਸੇਵਾ ਚੱਲੇਗੀ?
ਇਹ ਜਿਹੜਾ ਸਵਾਲ ਹੈ, ਉਹ ਬੜਾ ਔਖਾ ਹੈ, ਕਿਉਂਕਿ ਇਹ ਜਿਹੜਾ ਸਵਾਲ ਹੈ ਸਾਰੀ ਸੰਗਤ ਅੱਗੇ ਹੈ। ਇਹ ਸਾਰਾ ਸੰਗਤ ਤੇ ਡਿਪੈਂਡ ਕਰਦਾ ਹੈ। ਜਿੱਦਾਂ ਦਾ ਅੱਜ ਜਨ ਸੈਲਾਬ ਹੈ, ਜੇ ਇੱਦਾਂ ਦਾ ਹੀ ਜਨ ਸੈਲਾਬ ਰਿਹਾ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਨੂੰ ਸੰਪੂਰਨ ਕਰ ਸਕਾਂਗੇ। ਬਿਲਕੁਲ ਸਾਰੀ ਦਿਹਾੜੀ ਚੱਲਿਆ ਕਰੇਗੀ। ਕੋਈ ਜੱਥਾ ਪਹਿਲਾਂ ਆ ਗਿਆ, ਬਾਅਦ ਚੋਂ ਆ ਗਿਆ, ਲੇਕਿਨ ਕਾਰ ਸੇਵਾ 5 ਵਜੇ ਤੱਕ ਜ਼ਰੂਰ ਚੱਲੇਗੀ।
ਸ਼ਰਧਾਲੂਆਂ ਲਈ ਕੋਈ ਲੰਗਰ ਦਾ?
ਮੈਂ ਸਾਰੀਆਂ ਸੰਗਤਾਂ ਨੂੰ ਅੱਜ ਬਹੁਤ ਬਹੁਤ ਵਧਾਈ ਦਿੰਦਾ। ਲੋਕਾਂ ਦਾ ਉਤਸ਼ਾਹ ਬੜਾ ਅਚਲੇਸ਼ਵਰ ਸਾਹਿਬ ਦੀ ਜਿਹੜੀ ਕਾਰ ਸੇਵਾ ਹੋ ਰਹੀ ਹੈ। ਬਾਕੀ ਮੈਂ ਹਰ ਇੱਕ ਨੂੰ ਪ੍ਰਾਰਥਨਾ ਕਰਾਂਗੇ ਕਿ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਪਾਓ। ਬੜਾ ਪਵਿੱਤਰ ਸਥਾਨ ਹੈ। ਜੈ ਹਿੰਦ, ਜੈ ਰਾਮ।
ਅੱਜ ਬਹੁਤ ਮੁਬਾਰਕ ਦਿਨ ਹੈ ਕਿ ਅਚਲੇਸ਼ਵਰ ਧਾਮ ਦੀ, ਜਿੱਥੇ ਪਹਿਲਾਂ 50 ਸਾਲ ਪਹਿਲਾਂ 75 76 ਚ ਹੋਈ ਸੀ, ਉਸ ਤੋਂ ਬਾਅਦ ਫਿਰ 25 ਸਾਲ ਬਾਅਦ ਹੋਈ ਔਰ ਐਡਾ ਪਵਿੱਤਰ ਦਿਨ ਹੈ ਕਿ ਅੱਜ 25 ਸਾਲ ਬਾਅਦ ਫਿਰ ਇਹ ਸੇਵਾ ਜਿਹੜੀ ਸ਼ੁਰੂ ਹੋ ਰਹੀ ਹੈ। ਸਾਰੀਆਂ ਸੰਗਤਾਂ ਦਾ ਜਿੱਦਾਂ ਹੜ੍ਹ ਆਇਆ ਦਾ ਹੈ, ਇਹ ਸੇਵਾ ਜਿਹੜੀ ਹੈ ਸ਼ਿਵ ਸ਼ੰਕਰ ਜੀ ਦੀ ਕਿਰਪਾ ਦੇ ਨਾਲ ਬਹੁਤ ਜਲਦੀ ਜਲਦੀ ਇਹ ਸੰਪੰਨ ਹੋਏਗੀ। ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ, ਧੰਨਵਾਦ।